ਤੇਰੇ ਲਾਲਾਂ ਨੇ ਸਵੇਰੇ ਜੰਨ ਚੜ੍ਹਨਾ ਨੀ ਦਾਦੀ ਅੱਜ ਗਾ ਲੈ ਘੋੜੀਆਂ। ਤੇਰੇ ਲਾਲਾਂ ਨੇ ਸਵੇਰੇ ਜੰਨ ਚੜ੍ਹਨਾ ਨੀ ਦਾਦੀ ਅੱਜ ਗਾ ਲੈ ਘੋੜੀਆਂ। ਓ ਅੱਜ ਦਾਦੀ ਲਾਡ ਕਰ ਲੈ, ਕੱਲ੍ਹ ਮੁੜ ਨਾ ਪਰਤ ਇੱਥੇ ਆਉਣਾ। ਅੱਜ ਦਾਦੀ ਲਾਡ ਕਰ ਲੈ, ਕੱਲ੍ਹ ਮੁੜ ਨਾ ਪਰਤ ਇੱਥੇ ਆਉਣਾ। ਵੇਖੀਂ ਤੇਰੇ ਦੋਵੇਂ ਲਾਲਾਂ ਦੀ ਕੱਲ੍ਹ ਬਣਨਾ ਏ ਮੌਤ ਨੇ ਪਰੋਣਾ। ਨਾਲ ਨਾਲ ਵੇਖੀਂ ਧਰਮ ਦੇ ਨੀ ਅਸੀਂ ਹੱਸ ਹੱਸ ਨੀਹਾਂ ਵਿੱਚ ਖੜ੍ਹਨਾ ਨੀ ਦਾਦੀ ਅੱਜ ਗਾ ਲੈ ਘੋੜੀਆਂ। ਤੇਰੇ ਲਾਲਾਂ ਨੇ ਸਵੇਰੇ ਜੰਨ ਚੜ੍ਹਨਾ ਨੀ ਦਾਦੀ ਅੱਜ ਗਾ ਲੈ ਘੋੜੀਆਂ। ਓ ਸੁਣ ਲੈ ਤੂੰ ਮਾਤਾ ਮੇਰੀਏ ਨੀ, ਐਵੇਂ ਰੋ ਰੋ ਹਾਲ ਗਵਾਈਂ ਨਾ ਨੀ। ਓ ਜਿਨ੍ਹਾਂ ਜ਼ਾਲਮਾਂ ਨੇ ਤੇਰੇ ਲਾਲ ਮਾਰੇ, ਤੇ ਵੈਣ ਉਹਨਾਂ ਦੇ ਸਾਹਮਣੇ ਪਾਈਂ ਨਾ ਨੀ। ਭਰੀ ਰੱਖੀਂ ਤੂੰ ਮਾਤਾ ਘੁੱਟ ਸਬਰ ਦਾ, ਤੇ ਐਵੇਂ ਅੱਖੀਓਂ ਨੀਰ ਵਹਾਈਂ ਨਾ ਨੀ। ਜਿਨ੍ਹਾਂ ਜ਼ਾਲਮਾਂ ਨੇ ਤੇਰੇ ਲਾਲ ਮਾਰੇ, ਤੇ ਵੈਣ ਉਹਨਾਂ ਦੇ ਸਾਹਮਣੇ ਪਾਈਂ ਨਾ ਨੀ। ਓ ਫਤਿਹ ਸਿੰਘ ਫਤਿਹ ਬੋਲ ਜੂ, ਜ਼ੋਰਾਵਰ ਦੀ ਵੀ ਵਾਰੀ ਪਿੱਛੋਂ ਆਉਣੀ। ਫਤਿਹ ਸਿੰਘ ਫਤਿਹ ਬੋਲ ਜੂ, ਜ਼ੋਰਾਵਰ ਦੀ ਵੀ ਵਾਰੀ ਪਿੱਛੋਂ ਆਉਣੀ। ਚੰਨ ਤੇਗ ਬਹਾਦਰ ਦੇ ਅੜੀਓ ਗੁਜਰੀ ਮਾਂ ਦੇ ਪੋਤੇ, ਪੁੱਤ ਗੁਰੂ ਗੋਬਿੰਦ ਸਿੰਘ ਦੇ ਮੈਂ ਵੇਖੇ ਨੀਹਾਂ ਵਿੱਚ ਖਲੋਤੇ। ਪੁੱਤ ਗੁਰੂ ਗੋਬਿੰਦ ਸਿੰਘ ਦੇ ਮੈਂ ਵੇਖੇ ਨੀਹਾਂ ਵਿੱਚ ਖਲੋਤੇ। ਓ ਧੰਨ ਅੰਬੜੀ ਜਿਹਦੀ ਕੁੱਖੋਂ ਜਾਏ, ਸੰਤ ਵਿਛੜ ਕੇ ਕਿੱਕੂੰ ਆਏ। ਧੰਨ ਅੰਬੜੀ ਜਿਹਦੀ ਕੁੱਖੋਂ ਜਾਏ, ਸੰਤ ਵਿਛੜ ਕੇ ਕਿੱਕੂੰ ਆਏ। ਉਹ ਕਿਵੇਂ ਜਿਉਂਦੀ ਹੋਊ ਹੋਣਗੇ ਜਿਸ ਨਾਨੀ ਦੇ ਦੋਹਤੇ। ਪੁੱਤ ਗੁਰੂ ਗੋਬਿੰਦ ਸਿੰਘ ਦੇ ਮੈਂ ਵੇਖੇ ਨੀਹਾਂ ਵਿੱਚ ਖਲੋਤੇ। ਧਰਮ ਦੀ ਖਾਤਰ ਜਿਸ ਪੁੱਤ ਵਾਰੇ, ਮੈਂ ਆਵਾਂ ਉਸ ਤੋਂ ਬਲਿਹਾਰੇ। ਧਰਮ ਦੀ ਖਾਤਰ ਜਿਸ ਪੁੱਤ ਵਾਰੇ, ਮੈਂ ਜਾਵਾਂ ਉਸ ਤੋਂ ਬਲਿਹਾਰੇ।
ਰਾਜ ਨੇ ਤੇਸੀ ਫੜ ਲਈ ਏ, ਉਸ ਨੂੰ ਕੱਟਣੇ ਵਾਂਗਰ ਖੋਪੇ। ਪੁੱਤ ਗੁਰੂ ਗੋਬਿੰਦ ਸਿੰਘ ਦੇ ਮੈਂ ਵੇਖੇ ਨੀਹਾਂ ਵਿੱਚ ਖਲੋਤੇ। ਹੋ ਰਾਜ ਜਲਾਦਾਂ ਨੇ ਘੇਰੇ ਪਾਏ, ਡੋਲੇ ਨਹੀਂ ਪੁੱਤ ਸੀਣੀ ਜਾਏ। ਰਾਜ ਜਲਾਦਾਂ ਨੇ ਘੇਰੇ ਪਾਏ, ਡੋਲੇ ਨਹੀਂ ਪੁੱਤ ਸੀਣੀ ਜਾਏ। ਉਹ ਤੱਕ ਚਿੱਟਿਆਂ ਬਾਜ਼ਾਂ ਨੂੰ, ਤੱਕ ਚਿੱਟਿਆਂ ਬਾਜ਼ਾਂ ਨੂੰ, ਉੱਡ ਗਏ ਮੁਗਲ ਰਾਜ ਦੇ ਤੋਤੇ। ਪੁੱਤ ਗੁਰੂ ਗੋਬਿੰਦ ਸਿੰਘ ਦੇ ਮੈਂ ਵੇਖੇ ਨੀਹਾਂ ਵਿੱਚ ਖਲੋਤੇ।